ਸਤਿ ਸ਼੍ਰੀ ਅਕਾਲ ਦੋਸਤੋ, ਅਗਰ ਤੁਸੀਂ ਵੀ ਯੂਰਪ 'ਚ ਪੱਕੇ ਹੋਣਾ ਚਾਹੁੰਦੇ ਹੋ ਨਾ, ਤੇ ਸਭ ਤੋਂ ਵਧੀਆ ਜਿਹੜਾ ਮੁਲਕ ਹੈਗਾ ਉਹ ਸਪੇਨ ਹੀ ਹੈਗਾ। ਇਹ ਠੀਕ, ਉੱਥੇ ਕੰਮ ਕਾਰ ਦੀ ਪੋਜੀਸ਼ਨ ਬਹੁਤ ਖਰਾਬ ਹੈ, ਕਮਾਈ ਨਹੀਂ ਹੈਗੀ, ਛੇ ਸੌ ਤੋਂ ਲੈ ਕੇ ਅੱਠ ਸੌ ਦੋ ਯੂਰੋ ਤੱਕ ਮਿਲਦਾ ਹੈ, ਬਾਰਾਂ ਘੰਟੇ ਡਿਊਟੀ ਹੈ, ਲੇਕਿਨ ਉੱਥੇ ਦੇ ਪੇਪਰ ਬਣ ਜਾਂਦੇ ਜੇ, ਬੇਸ਼ੱਕ ਤੁਸੀਂ ਲੀਗਲ ਹੋ, ਬੇਸ਼ੱਕ ਇਨਲੀਗਲ ਹੋ। ਇੱਕ ਵਾਰ ਤੁਸੀਂ ਐਂਟਰ ਹੋ ਗਏ ਨਾ, ਤੇ ਤੁਹਾਡਾ ਪੰਜ ਸੌ ਤੋਂ ਲੈ ਕੇ ਸੱਤ ਅੱਠ ਸੌ ਯੂਰੋ ਲੱਗੇਗਾ। Empadronamiento ਕਰਾ ਲਓ ਕੋਈ ਘਰ ਦੇ ਐਡਰੈਸ ਦੇ ਉੱਪਰ, ਤੁਹਾਡਾ ਕੋਈ ਦੋਸਤ ਹੋਵੇ ਜਾਂ ਤੁਹਾਡਾ ਕੋਈ ਰਿਸ਼ਤੇਦਾਰ ਹੋਵੇ, ਉਹ ਤੁਹਾਡੀ ਹੈਲਪ ਕਰ ਦੇਗਾ। ਫਿਰ ਤੁਸੀਂ ਉੱਥੇ ਅਪਲਾਈ ਕਰ ਸਕਦੇ ਹੋ। ਮੈਡੀਕਲ ਕਾਰਡ ਤੁਹਾਡਾ ਫ੍ਰੀ ਬਣ ਜਾਏਗਾ, ਲਾਇਬ੍ਰੇਰੀ ਕਾਰਡ ਤੁਹਾਡਾ ਫ੍ਰੀ ਬਣ ਜਾਏਗਾ। ਥੋੜ੍ਹਾ ਬਹੁਤ ਤੁਸੀਂ ਪ੍ਰੂਫ ਰੱਖੋ ਵੀ ਤੁਸੀਂ ਦੋ ਸਾਲ ਕੰਟੀਨਿਊ ਉੱਥੇ ਰਹਿ ਰਹੇ ਹੋ। ਕੋਸ਼ਿਸ਼ ਕਰੋ ਤੁਸੀਂ ਉੱਥੇ ਰਹਿਣ ਦੀ, ਲੋਕਾਂ ਮਗਰ ਲੱਗ ਕੇ ਦੂਸਰੀ ਕੰਟਰੀ 'ਚ ਨਾ ਜਾਓ। ਦੋ ਸਾਲ ਔਖੇ ਸੌਖੇ ਕੱਢ ਲਓ, ਫਿਰ ਤੁਹਾਡਾ ਟੀ ਆਰ ਸੀ ਕਾਰਡ ਬਣ ਜਾਏਗਾ। ਕਾਰਡ ਬਣ ਗਿਆ, ਤੁਹਾਨੂੰ ਮੌਜਾਂ ਲੱਗ ਜਾਣਗੀਆਂ, ਜਿੱਥੇ ਮਰਜ਼ੀ ਤੁਸੀਂ ਸਫ਼ਰ ਕਰੋ, ਇੰਡੀਆ ਜਾ ਸਕਦੇ ਹੋ, ਯੂਰਪ ਜਿੱਥੇ ਮਰਜ਼ੀ ਜਾਓ। ਉਸ ਤੋਂ ਬਾਅਦ ਤੁਹਾਡੇ ਪੱਕੇ ਹੋਣ ਦੇ ਸੌ ਪਰਸੈਂਟ ਚਾਂਸ ਹੈਗੇ ਵੇ, ਨੈਸ਼ਨੈਲਿਟੀ ਉੱਥੇ ਮਿਲ ਜਾਂਦੀ ਥੋੜ੍ਹੇ ਟਾਈਮ ਬਾਅਦ। Thank you very much ਤੁਹਾਡਾ।